ਪਿੰਡ ਦੀ ਪੰਚਾਇਤ ਦੋ ਧੜਿਆਂ ਦੇ ਵਿੱਚ ਵੰਡੇ ਜਾਣ ਦੇ ਨਾਲ ਹੁਣ ਪਿੰਡ ਦੇ ਵਿਕਾਸ ਕੰਮ ਰੁਕ ਰਹੇ ਨੇ ਤੇ ਮਤੇ ਵੀ ਪਾਸ ਨਹੀਂ ਹੋ ਰਹੇ ਤੇ ਨਾ ਹੀ ਨਰੇਗਾ ਮਜ਼ਦੂਰਾਂ ਦੇ ਰੁਜ਼ਗਾਰ ਬਾਰੇ ਪ੍ਰਵਾਨਗੀ ਪੰਚਾਇਤ ਵੱਲੋਂ ਦਿੱਤੀ ਜਾ ਰਹੀ ਹੈ। ਇਸ ਕਾਰਨ ਸਰਪੰਚ ਤੇ ਉਹਨਾਂ ਦੇ ਨਾਲ ਮੌਜੂਦ ਤਿੰਨ ਪੰਚਾਂ ਨੇ ਮਾਛੀਵਾੜਾ ਬਲਾਕ ਪੰਚਾਇਤ ਦਫ਼ਤਰ ਵਿਖੇ ਧੱਕੇਸ਼ਾਹੀ ਕਰਨ ਦੇ ਇਲਜ਼ਾਮ ਲਗਾਏ ਨੇ ਤੇ ਪਿੰਡ ਪੂਨੀਆਂ ਦੇ ਸਰਪੰਚ ਨੇ ਦੱਸਿਆ ਹੈ ਕਿ ਪੰਚਾਇਤ ਵਿੱਚ ਉਹਨਾਂ ਤੋਂ ਇਲਾਵਾ ਸੱਤ ਪੰਚਾਇਤ ਮੈਂਬਰ ਚੁਣੇ ਹੋਏ ਨੇ ਤੇ ਤਿੰਨ ਪੰਚਾਇਤ ਉਹਨਾਂ ਨਾਲ ਸਹਿਮਤ ਨੇ, ਜਦਕਿ ਚਾਰ ਪੰਚਾਇਤ ਮੈਂਬਰ ਦੂਜੇ ਧੜੇ ਦੇ ਨੇ ਤੇ ਉਹਨਾਂ ਵੱਲੋਂ ਇੱਕ ਮੀਟਿੰਗ ਕੀਤੀ ਗਈ ਜਿਸ ਵਿੱਚ ਪਿੰਡ ਦੇ ਵਿਕਾਸ ਕੰਮ ਤੇ ਮਨਰੇਗਾ ਮਜ਼ਦੂਰਾਂ ਨੂੰ ਰੋਜ਼ਗਾਰ ਦੇਣ ਬਾਰੇ ਮਤੇ ਪਾਏ ਗਏ, ਲੇਕਿਨ ਚਾਰ ਹੱਕ ਤੇ ਚਾਰ ਵਿਰੋਧ ਵਿੱਚ ਹੋਣ ਕਾਰਨ ਇਹਨਾਂ ਨੂੰ ਪ੍ਰਵਾਨਗੀ ਨਹੀਂ ਦਿੱਤੀ ਜਾ ਸਕੀ।
ਤੇ ਸਾਡੇ ਪਿੰਡ ਵਿੱਚ ਨਰੇਗਾ ਦਾ ਕੰਮ ਇੱਕ ਸਾਲ ਤੋਂ ਬੰਦ ਪਿਆ, ਚੱਲ ਨਹੀਂ ਰਿਹਾ ਜੀ।
ਹੂੰ ਹੂੰ
ਤੇ ਮੇਰੇ ਨਾਲ ਤਿੰਨ ਪੰਚ ਸਹਿਮਤ ਨੇ ਤੇ ਦੂਜੀ ਜਿਹੜੇ ਹੈਗੇ ਨੇ ਉਹ ਚਾਰ ਪੰਚ ਸਾਈਨ ਨਹੀਂ ਕਰਦੇ।
ਹੂੰ ਹੂੰ
ਅਸੀਂ ਮਤੇ ਵੀ ਪਾਏ ਨੇ ਨਰੇਗਾ ਦੇ ਕੰਮ ਬਾਰੇ, ਪਰ ਉਹਨਾਂ ਨੇ ਕੋਈ ਹਜੇ ਤੱਕ ਕੰਮ 'ਤੇ ਸਹਿਮਤੀ ਨਹੀਂ ਪ੍ਰਗਟਾਈ ਹੈ।
ਹੂੰ ਹੂੰ
ਤੇ ਅਸੀਂ ਬੀ ਡੀ ਓ ਸਾਹਿਬ ਕੋਲ ਅੱਜ ਆਏ ਹਾਂ ਇੱਥੇ ਤੇ ਅਸੀਂ ਕਾਸਟ ਨੂੰ ਵੋਟ, ਜਿਵੇਂ ਸਰਪੰਚ ਨੂੰ ਡਬਲ ਵੋਟ ਪਾਉਣ ਦਾ ਅਧਿਕਾਰ ਉਹ ਵੀ ਕਿਹਾ ਸੀਗਾ, ਤੇ ਦੇਖਦੇ ਹਾਂ ਹੁਣ ਕੀ ਕਹਿੰਦੇ ਨੇ ਸਾਨੂੰ।
ਹੂੰ ਹੂੰ ਹੂੰ। ਤੇ ਪਹਿਲਾਂ ਕੋਈ ਪਹਿਲਾਂ ਵੀ ਗੱਲ ਕਰੀ ਤੁਸੀਂ ਇਸ ਵਿਸ਼ੇ ਤੇ?
ਤੇ ਮੀਟਿੰਗ ਹੈਂ ਹਾਂਜੀ ਕੀਤੀ ਸੀਗੀ, ਪਰ ਮੈਂ ਐਮ ਐਲ ਏ ਸਾਹਿਬ ਕੋਲ ਵੀ ਗਿਆ ਸੀਗਾ, ਉਹ ਵੀ ਕਹਿੰਦੇ ਸੀ ਨਰੇਗਾ ਦਾ ਕੰਮ ਕੋਈ ਰੋਕ ਨਹੀਂ ਸਕਦਾ, ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ।
ਹਾਂ।
ਮਾਮਲਾ ਇਹ ਹੈ ਜੀ ਵੀ ਸਾਡੇ ਪਿੰਡ ਦੇ ਜਿਹੜੇ ਚਾਰ ਪੰਚ ਨੇ ਜੀ, ਸਾਡਾ ਕੰਮ ਚੱਲਣ ਨਹੀਂ ਦੇ ਰਹੇ ਜੀ।
ਹੂੰ ਕਿਉਂ ਨਹੀਂ ਦੇ ਰਹੇ ਜੀ?
ਅਸੀਂ ਚਾਰ ਸਹਿਮਤੀ ਨਾਲ ਸਾਡਾ ਕੰਮ ਚੱਲਿਆ ਸੀਗਾ ਜੀ।
ਹੂੰ
ਸਹਿਮਤੀ ਨਾਲ ਕੰਮ ਚੱਲਣ ਤੋਂ ਬਾਅਦ ਜੀ ਚਾਰ ਚਾਰ ਵੀ ਜਦੋਂ ਪਿੰਡ ਨੇ ਇੱਕ ਜਗ੍ਹਾ ਸਹਿਮਤੀ ਹੋ ਗਈ, ਉਹ ਬੰ- ਕੁਛ ਕੁ ਸਾਡੇ ਪਿੰਡ ਦੇ ਬੰਦੇ ਜਿਹੜੇ ਪਹਿਲਾਂ ਤੋਂ ਹੀ ਇਹ ਕੰਮਾਂ ਬਾਰੇ ਨੇ ਪਾਰਟੀਬਾਜ਼ੀ ਕਰਦੇ ਆਉਂਦੇ ਨੇ, ਉਹਨਾਂ ਨੇ ਚਾਰ ਚਾਰ ਬੰਦੇ ਦੇ ਧੜੇ ਬਣਾਤੇ ਜੀ।
ਹੂੰ ਹੂੰ ਹੂੰ
ਅਸੀਂ ਜਦੋਂ ਵੀ ਕੋਈ ਮਤਾ ਲਿਖਦੇ ਹਾਂ ਪਿੰਡ ਦੇ ਵਿਕਾਸ ਦਾ, ਸਾਡੇ ਪਿੰਡ ਦੇ ਬੰਦੇ ਜੋ ਸਾਈਨ ਨਹੀਂ ਸੀ ਕਰਦੇ।
ਹੂੰ ਹੂੰ
ਅੱਜ ਸਾਡੇ ਵੀਡੀਓ ਮੈਡਮ ਦੇ ਦੂਈ ਮੀਟਿੰਗ ਹੋਈ ਹੈ ਜੀ।
ਹੂੰ
ਪਹਿਲਾਂ ਪਹਿਲਾਂ ਅਸੀਂ ਵੀਡੀਓ ਮੈਡਮ ਆਏ ਨਹੀਂ ਸੀ ਪਹਿਲੀ ਮੀਟਿੰਗ ਨੂੰ, ਅੱਜ ਦੂਈ ਮੀਟਿੰਗ ਨੂੰ ਆਏ ਨੇ ਤੇ ਸਾਨੂੰ ਹਜੇ ਤੱਕ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਉਹਨਾਂ ਨੇ।
ਹੂੰ ਹੂੰ ਕਦੋਂ ਦੇ ਆਏ ਹੋ ਤੁਸੀਂ?
ਅਸੀਂ ਸਵੇਰ ਦੇ ਬੈਠੇ ਹਾਂ ਜੀ ਇੱਥੇ ਨੌ ਗਿਆਰਾਂ ਵਜੇ ਦੇ।
ਅਹ ਹਾਲੇ ਤੱਕ ਮਿਲੇ ਨਹੀਂ ਤੁਹਾਨੂੰ?
ਮਿਲ ਲਏ ਜੀ, ਸਾਡੀ ਮੀਟਿੰਗ ਵੀ ਲੈ ਲਈ, ਸਾਡੇ ਸਾਈਨ ਵੀ ਹੋ ਗਏ। ਅਸੀਂ ਕਿਹਾ ਵੀ ਮੈਡਮ ਅਸੀਂ ਦੋ ਵੋਟਾਂ ਪਾਉਣੀਆਂ ਨੇ, ਜਿਹਨੇ ਸਰਪੰਚ ਨੂੰ ਕਾਸਟਿੰਗ ਵੋਟ ਦਾ ਅਧਿਕਾਰ ਹੈ ਜੀ, ਉਹ ਸਾਨੂੰ ਕਾਨੂੰਨ ਦਿੰਦਾ।
ਹੂੰ ਹਾਂਜੀ।
ਅਸੀਂ ਕਿਹਾ ਜਦੋਂ ਚਾਰ ਚਾਰ ਅਸੀਂ ਪੈਰਲਰ ਹੋ ਗਏ, ਅਸੀਂ ਪਿੰਡ ਦਾ ਕੰਮ ਕਰਨਾ ਵੀ ਸਾਨੂੰ ਦੋ ਵੋਟਾਂ ਦਾ ਅਧਿਕਾਰ ਆ ਵੀ ਸਾਨੂੰ ਦਿੱਤਾ ਜਾਵੇ ਸਰਪੰਚ ਸਾਹਿਬ ਨੂੰ।
ਫਿਰ
ਤੇ ਸਾਨੂੰ ਕੋਈ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਜੀ ਹਜੇ ਤੱਕ ਉਹਨਾਂ ਨੇ।
ਹਾਂਜੀ।
ਸਾਨੂੰ ਆਖ ਰਹੇ ਨੇ ਵੀ ਮੈਂ ਡੀਡੀਪੀਓ ਦੇ ਭੇਜ ਦੇਣਾ।
ਹੂੰ
ਅਸੀਂ ਡੀਡੀਪੀਓ ਮੈਡਮ ਨਾਲ ਵੀ ਗੱਲ ਕੀਤੀ ਸੀ ਇਸੇ ਮਸਲੇ ਦੇ ਵਿੱਚ।
ਹੂੰ
ਉਹਨਾਂ ਨੇ ਸਾਨੂੰ ਇਹ ਆਖਿਆ ਵੀ ਸਰਪੰਚ ਨੂੰ ਦੋ ਵੋਟਾਂ ਦਾ ਕਾਨੂੰਨੀ ਤੌਰ ਤੇ ਅਧਿਕਾਰ ਹੈ, ਕੋਈ ਬੰਦਾ ਕਿਸੇ ਨੂੰ ਅਧਿਕਾਰ ਨਹੀਂ ਦੇ ਸਕਦਾ।
ਬਿਲਕੁਲ ਜੀ।
ਤੇ ਬਟ ਵੀਡੀਓ ਮੈਡਮ ਨੇ ਹਜੇ ਤੱਕ ਸਾਡੀ ਕੋਈ ਗੱਲ ਵੀ ਜੋ ਤਸੱਲੀ ਬਖਸ਼ ਸਾਨੂੰ ਕੋਈ ਜਵਾਬ ਨਹੀਂ ਦਿੱਤਾ ਜੀ।
ਉੱਥੇ ਹੀ ਨਰੇਗਾ ਮਜ਼ਦੂਰਾਂ ਨੇ ਵੀ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਪੰਚਾਇਤ ਦੇ ਧੜਿਆਂ ਵਿੱਚ ਹੋਣ ਦੇ ਕਾਰਨ ਉਹਨਾਂ ਦਾ ਰੁਜ਼ਗਾਰ ਖੋਹਿਆ ਜਾ ਰਿਹਾ ਹੈ ਤੇ ਕਾਫੀ ਸਮੇਂ ਤੋਂ ਕੰਮ ਬੰਦ ਪਿਆ ਹੈ ਤੇ ਇਸ ਲਈ ਮਨਰੇਗਾ ਮਜ਼ਦੂਰ ਆਪਣੇ ਹੱਕਾਂ ਦੇ ਲਈ ਸਰਪੰਚ ਦੇ ਨਾਲ ਬੀਡੀਪੀਓ ਮੈਡਮ ਦੇ ਨਾਲ ਮੀਟਿੰਗ ਕਰਨ ਦੇ ਲਈ ਆਏ ਨੇ।
ਨਰੇਗਾ ਦਾ ਜੀ ਕੰਮ ਨਹੀਂ ਚੱਲ ਰਿਹਾ।
ਕਿਉਂ ਨਹੀਂ ਚੱਲ ਰਿਹਾ ਜੀ?
ਪੰਚਾਇਤ ਫਟੀ ਹੋਈ ਹੈ ਜੀ। ਪਹਿਲਾਂ ਸਹਿਮਤ ਸੀਗੇ ਤੇ ਹੁਣ ਸਾਈਨ ਨਹੀਂ ਕਰਦੇ ਹੈਗੇ।
ਹਾਂਜੀ। ਅੱਛਾ ਜੀ।
ਪੰਚ ਕਹਿੰਦੇ ਕੰਮ ਚੱਲਣ ਨਹੀਂ ਦੇਣਾ ਹੈਗਾ।
ਹਾਂ। ਅ, ਸਰਪੰਚ ਨਾਲ ਗੱਲ ਕੀਤੀ ਸੀ, ਸਰਪੰਚ ਕੀ ਕਰੇ?
ਹਾਂਜੀ, ਇਹ ਤਾਂ ਸਹਿਮਤ ਨੇ ਸਾਡੇ ਨਾਲ, ਮੈਂਬਰ ਵੀ ਦੂਜੇ ਸਹਿਮਤ ਨੇ, ਪਰ ਉਹ ਦੂਜੇ ਬੰਦੇ ਨਹੀਂ ਸਹਿਮਤ ਹੈਗੇ।
ਅੱਛਾ ਜੀ। ਹੁਣ ਕੀ ਮੰਗ ਕਰਦੇ ਹੋ?
ਅਸੀਂ ਸਾਡਾ ਕੰਮ ਚੱਲਣਾ ਚਾਹੀਦਾ ਜੀ।
ਅਸੀਂ ਨਰੇਗਾ ਵਾਸਤੇ ਕੰਮ ਚਲਾਉਣਾ ਚਾਹੁੰਦੇ ਹਾਂ ਜੀ, ਸਾਡਾ ਕੰਮ ਨਹੀਂ ਚੱਲ ਰਿਹਾ ਹੈਗਾ। ਇੱਕ ਇੱਕ ਸਾਲ ਹੋ ਗਿਆ ਜੀ, ਸਾਡਾ ਕੰਮ ਬੰਦ ਹੋ ਗਿਆ।
ਕਿੰਨੀ ਦੇਰ ਤੋਂ ਨਹੀਂ ਚੱਲ ਰਿਹਾ? ਬਿਲਕੁਲ ਹੀ ਨਹੀਂ ਚੱਲਿਆ?
ਨਹੀਂ ਜੀ, ਬਿਲਕੁਲ ਨਹੀਂ ਚੱਲਿਆ ਜੀ।
ਹਾਂ, ਕਦੋਂ ਪਹਿਲਾਂ ਗੱਲ- ਕੀ ਗੱਲਬਾਤ ਹੋਈ ਜਿਹੜਾ ਨਹੀਂ ਚੱਲਿਆ?
ਗੱਲਬਾਤ ਤਾਂ ਜੀ ਕੋਈ ਨਹੀਂ ਹੋਈ ਹੈਗੀ, ਬਸ ਇਹਨਾਂ ਦੀ ਪੰਚਾਇਤਾਂ ਦਾ ਆਪਣਾ ਹੀ ਰੌਲਾ ਜੀ। ਸਾਡਾ ਗਰੀਬਾਂ ਦਾ ਕੰਮ ਚੱਲਣਾ ਚਾਹੀਦਾ, ਉਹ ਕਿਉਂ ਬੰਦ ਕਰਵਾਇਆ ਗਿਆ?
ਅੱਛਾ ਜੀ, ਪੰਚਾਇਤ ਦਾ ਆਪਣਾ ਰੌਲਾ ਜੀ?
ਹਾਂਜੀ, ਇਹਨਾਂ ਦਾ ਆਪਣਾ ਰੌਲਾ ਜੀ, ਸਾਨੂੰ ਇਹਦੇ 'ਚ ਕੋਈ ਉਹ ਨਹੀਂ ਹੈਗਾ। ਸਾਡਾ ਕੰਮ ਨਹੀਂ ਚੱਲਣ ਦੇ ਰਹੇ ਹੈਗੇ। ਵਿੱਚ ਹੈਗੇ ਨੇ ਮੈਂਬਰ ਜੀ ਜਿਹੜੇ ਸਾਡੇ ਸਾਈਨ ਨਹੀਂ ਕਰਦੇ, ਸਾਡਾ ਕੰਮ ਨਹੀਂ ਚੱਲਣ ਦਿੰਦੇ। ਅਸੀਂ ਕਿਹੜਾ ਡਰਦੇ ਹਾਂ ਜੀ?
ਹੂੰ ਹੂੰ।
ਤੁਸੀਂ ਸਾਡਾ ਕੰਮ ਚਲਾਓ ਬਸ, ਸਾਨੂੰ ਇਹੀ ਆ, ਹੋਰ ਕੁਝ ਨਹੀਂ ਚਾਹੀਦਾ ਹੈਗਾ।
ਇਸ ਮਾਮਲੇ ਬਾਰੇ ਜਦੋਂ ਬਲਾਕ ਪੰਚਾਇਤ ਅਫਸਰ ਰੁਪਿੰਦਰ ਕੌਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਪਿੰਡ ਪੁਨੀਆ ਦੀ ਪੰਚਾਇਤ ਧੜਿਆਂ ਦੇ ਵਿੱਚ ਵੰਡੀ ਹੋਈ ਹੈ ਤੇ ਉਹਨਾਂ ਇਹ ਵੀ ਕਿਹਾ ਹੈ ਕਿ ਪਿੰਡ ਦੇ ਚਾਰ ਪੰਚਾਇਤ ਮੈਂਬਰਾਂ ਨੇ ਵਿਭਾਗ ਕੋਲ ਸ਼ਿਕਾਇਤ ਦਰਜ ਕਰਵਾਈ ਹੈ ਕਿ ਵਿਰੋਧੀ ਧਿਰ ਦੇ ਇੱਕ ਪੰਚ ਨੇ ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕੀਤਾ ਹੋਇਆ, ਜਿਸ ਦੀ ਨਿਸ਼ਾਨਦੇਹੀ ਕਰਵਾਈ ਜਾਏ ਤੇ ਸਰਪੰਚ ਧਿਰ ਵੱਲੋਂ ਨਿਸ਼ਾਨਦੇਹੀ ਦਾ ਮਤਾ ਪੇਸ਼ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਚਾਰ ਪੰਚ ਵੀ ਉਹਨਾਂ ਦੇ ਮਤੇ ਦਾ ਵਿਰੋਧ ਕਰ ਰਹੇ ਨੇ।
ਦੇਖੋ ਜੀ, ਉਹਨਾਂ ਦਾ ਕੋਰਮ ਪੂਰਾ ਨਹੀਂ ਅਤੇ ਜਿਹੜਾ ਗੱਲ ਇਹ ਵੀ ਨਰੇਗਾ ਦਾ ਕੰਮ ਚੱਲਣ ਦੇ, ਨਰੇਗਾ ਦਾ ਕੰਮ ਚੱਲ ਰਿਹਾ ਸੀ ਜਦੋਂ ਨਵੀਂ ਪੰਚਾਇਤ ਬਣੀ, ਉਸ ਤੋਂ ਬਾਅਦ ਇਹਨਾਂ ਦਾ ਕੋਈ ਮਤਾ ਪਾਸ ਨਹੀਂ ਹੋ ਰਿਹਾ, ਇਸ ਕਰਕੇ ਨਰੇਗਾ ਦਾ ਕੰਮ ਰੁਕਿਆ ਹੋਇਆ।
ਠੀਕ ਹੈ ਜੀ।
ਅਤੇ ਇਹਨਾਂ ਦੀ ਪਹਿਲਾਂ ਪੰਚਾਇਤ 'ਚ ਵੀ ਮੀਟਿੰਗਾਂ ਹੋ ਰਹੀਆਂ ਨੇ, ਅੱਜ ਅਸੀਂ ਦੂਸਰੀ ਮੀਟਿੰਗ ਬੁਲਾਈ ਸੀ ਜੀ। ਅਤੇ ਮਤਲਬ ਮੈਂਬਰ ਹਾਜ਼ਰ ਹੋ ਰਹੇ ਨੇ, ਪਰ ਉਹ ਸਰਪੰਚ ਸਾਹਿਬ ਨਾਲ ਉਹਨਾਂ ਦੀ ਇੱਕੋ ਗੱਲ 'ਤੇ ਜਿੱਦ ਹੈ ਕਿ ਨਿਸ਼ਾਨਦੇਹੀ ਦਾ ਮਤਾ ਪਾਉਣ। ਸਰਪੰਚ ਸਾਹਿਬ ਨਿਸ਼ਾਨਦੇਹੀ ਦਾ ਮਤਾ ਨਹੀਂ ਪਾ ਰਹੇ, ਇਸ ਕਰਕੇ ਉਹ ਉਹਨਾਂ ਦਾ ਕੋਰਮ ਨਹੀਂ ਪੂਰਾ ਹੋ ਰਿਹਾ। ਅਤੇ ਇੱਕ ਉਹਨਾਂ ਨੇ ਸ਼ਿਕਾਇਤ ਕੀਤੀ ਹੋਈ ਹੈ, ਇੱਕ ਕੋਈ ਗੁਰਤੇਜ ਸਿੰਘ ਪੰਚ ਨੇ, ਉਹਨਾਂ ਦੇ ਖਿਲਾਫ ਕਿ ਇਹਨਾਂ ਨੇ ਪੰਚਾਇਤੀ ਜ਼ਮੀਨ 'ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ।
ਠੀਕ ਹੈ।
ਅਸੀਂ ਉਹਦੀ ਇਨਕੁਆਇਰੀ ਕਰ ਰਹੇ ਹਾਂ ਜੀ, ਉਹਦੀ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ ਹੋਊਗੀ।
Jagbani ਟੀਵੀ ਲਈ ਮਾਛੀਵਾੜਾ ਤੋਂ ਗੁਰਦੀਪ ਟੱਕਰ ਦੀ ਰਿਪੋਰਟ।